ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਾਮਝ ਕੁਛ ਆਵੇ ਨਾ ਵੋਟ ਕੋਈ ਖਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਿੰਨਾ ਚਿਰ ਵੱਡੇ ਬਾਲ ਸਭ ਜਿਉਂਦੇ ਸੀ ਅਸੀਂ ਬੜੀ ਮਾਜ ਲੁੱਟੀ ਐ ਕੁੱਗੀ ਛੱਤਰ ਨਾਲ ਕੁੱਟੀ ਐ ਹੁਣ ਜੜ ਸਾਡੀ ਮਾਂ ਨੇ ਪੁੱਟੀ ਐ ਲੈ ਰਾਜਨੀਤੀ ਵਿੱਚੋਂ ਐਤ ਕੀ ਬਾਦਲ ਪਰਿਵਾਰ ਦੀ ਛੁੱਟੀ ਐ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਥਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਥਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਕੰਮ ਕੀਤੇ ਭਗਵੰਤ ਨੇ ਸਾਡੀ ਪਾਰਟੀ ਦਾ ਅੰਤ ਨੇ ਭ੍ਰਿਸ਼ਟਾਚਾਰੀਆਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਮੀ ਕਹਾਣੀ ਹੈ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਿੰਨਾ ਚਿਰ ਵੱਡੇ ਬਾਲ ਸਭ ਜਿਉਂਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਿੰਨਾ ਚਿਰ ਵੱਡੇ ਬਾਲ ਸਭ ਜਿਉਂਦੇ ਸੀ ਉਸ ਤੋਂ ਬਾਅਦ ਨਾ ਸਮਝੀ ਨਾ ਸੋਚੀ ਐ ਕਾਲੀਦਾਨ ਵਾਲੀ ਫੱਟੀ ਫਿਰ ਸਾਲੇ ਜੀਜੇ ਨੇ ਪੋਚੀ ਐ ਮੇਰੇ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜਿਉਂ-ਜਿਉਂ ਨੇੜੇ ਆਏ ਵੀ ਜਾਵੇ ਬੋਟਾਂ ਵਾਲੀ ਇੱਕ ਜੂਨ ਵੇ ਅਸੀਂ ਬੜੀ ਮਾਜ ਲੁੱਟੀ ਐ ਇਹ ਵੀ ਕਹਿੰਦੀ ਐ ਵਿੱਚ ਅਸੀਂ ਬੜੀ ਮਾਜ ਲੁੱਟੀ ਐ ਘੁੱਗੀ ਛੱਤਰ ਨਾਲ ਕੁੱਟੀ ਐ ਹੁਣ ਜੜ ਸਾਡੀ ਮਾਨ ਨੇ ਪੁੱਟੀ ਐ ਲੈ ਰਾਜਨੀਤੀ ਵਿੱਚ ਐਤਕੀ ਬਾਦਲ ਪਰਿਵਾਰ ਵੀ ਛੁੱਟੀ ਐ ਬੋਲੇ ਸੋਨਿਆਲ